ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਮਹਾਨ ਕ੍ਰਾਂਤੀਕਾਰੀ ਆਈ। ਅਨੰਦਪੁਰ ਸਾਹਿਬ ਵਿਖੇ ਤਲਵਾਰ ਦੀ ਧਾਰ ਦੇ ਵਿੱਚੋਂ Guru gobind singh ji ਨੇ ਇੱਕ ਨਵੀਂ ਕੌਮ ਨੂੰ ਜਨਮ ਦਿੱਤਾ, ਜਿਸ ਨੂੰ ਖਾਲਸਾ ਪੰਥ ਆਖਿਆ ਜਾਂਦਾ ਹੈ। khalsa panth di sajna Bharat ਦੇ ਇਤਿਹਾਸ ਦੇ ਵਿੱਚ ਇੱਕ ਮਹਾਨ ਕ੍ਰਾਂਤੀਕਾਰੀ ਸੀ, ਜਿਸ ਨੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਰਹਿ ਰਹੇ ਸਿੱਖਾਂ ਨੂੰ ਇੱਕ ਧਾਗੇ ਦੇ ਵਿੱਚ ਪਰੋ ਕੇ ਰੱਖ ਦਿੱਤਾ। ਪਰ ਇੱਕ ਸਵਾਲ ਜ਼ਰੂਰ ਉੱਠਦਾ ਹੈ ਕਿ Guru gobind singh ji ਨੇ ਖਾਲਸਾ ਪੰਥ ਦੀ ਸਾਜਨਾ ਕਿਉਂ ਕੀਤੀ? ਇਹੋ ਜਿਹੇ ਕਿਹੜੇ ਕਾਰਨ ਰਹੇ, ਕਿਹੜੇ ਹਾਲਾਤ ਜ਼ਿੰਮੇਵਾਰ ਰਹੇ ਕਿ ਜਿਨ੍ਹਾਂ ਨੇ Guru gobind singh ji ਨੂੰ khalsa panth di sajna ਕਰਨ ਲਈ ਮਜਬੂਰ ਕਰ ਦਿੱਤਾ? ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੱਕ ਸਾਧੂ ਸੰਤਾਂ ਵਾਂਗ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਗੱਦੀ ਨੂੰ ਚਲਾਇਆ, ਜਿਨ੍ਹਾਂ ਵਿੱਚੋਂ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਸ਼ਹੀਦੀ ਤੱਕ ਦੇਣੀ ਪਈ। ਗੁਰੂ ਹਰਗੋਬਿੰਦ ਸਿੰਘ ਜੀ ਨੂੰ ਮੀਰੀ ਤੇ ਪੀਰੀ ਨਾਂ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਸ਼ਸਤਰਬੰਦ ਹੋਣਾ ਪਿਆ। ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਨੌ ਸਾਲ ਦੇ ਪੁੱਤਰ ਗੋਬਿੰਦ ਰਾਏ ਦੇ ਕਹਿਣ ਤੇ ਤੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਤੇ ਦਿੱਲੀ ਵਿਖੇ ਜਾ ਕੇ ਆਪਣਾ ਸ਼ੀਸ਼ ਧੜ ਤੋਂ ਅਲੱਗ ਕਰਾ ਕੇ ਸ਼ਹੀਦੀ ਦੇਣੀ ਪਈ। ਪਰ Guru gobind singh ji ਨੇ ਖਾਲਸਾ ਪੰਥ ਦੀ ਸਥਾਪਨਾ ਕਿਉਂ ਕੀਤੀ? ਬਾਕੀ ਗੁਰੂ ਸਾਹਿਬਾਨਾਂ ਦੇ ਵਾਂਗ ਉਹ ਵੀ ਸ਼ਾਂਤਮਈ ਤਰੀਕੇ ਦੇ ਨਾਲ ਗੁਰਗੱਦੀ ਨੂੰ ਗੁਰਗੱਦੀ ਤੇ ਬੈਠ ਕੇ ਆਪਣਾ ਜੀਵਨ ਬਤੀਤ ਕਰ ਸਕਦੇ ਸੀ, ਸਿੱਖੀ ਦਾ ਪ੍ਰਚਾਰ ਕਰਦੇ ਸੀ, ਜਾਂ ਫਿਰ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ ਵਾਂਗ ਉਹਨਾਂ ਜ਼ੁਲਮਾਂ ਖਿਲਾਫ, ਉਹਨਾਂ ਅਤਿਆਚਾਰਾਂ ਦੇ ਖਿਲਾਫ ਆਪਣੀ ਸ਼ਹੀਦੀ ਦੇ ਸਕਦੇ ਸੀ। ਪਰ Guru gobind singh ji ਨੇ ਬਾਕੀ ਗੁਰੂ ਸਾਹਿਬਾਨਾਂ ਤੋਂ ਇੱਕ ਅਲੱਗ ਰਾਹ ਕਿਉਂ ਚੁਣਿਆ? ਅੱਜ ਅਸੀਂ ਗੱਲ ਕਰਾਂਗੇ ਖਾਲਸਾ ਪੰਥ ਦੀ ਸਾਜਨਾ ਦੇ ਪਿੱਛੇ ਦੇ ਕਾਰਨਾਂ ਬਾਰੇ, ਉਹਨਾਂ ਹਾਲਾਤਾਂ ਬਾਰੇ ਜਿਹੜੇ ਉਸ ਸਮੇਂ ਖਾਲਸਾ ਪੰਥ ਨੂੰ ਜਨਮ ਦੇਣ ਦੇ ਲਈ ਜ਼ਿੰਮੇਵਾਰ ਰਹੇ, ਜਿਹੜੇ ਉਸ ਸਮੇਂ ਸਮਾਜ ਦੇ ਵਿੱਚ ਘਰ ਕਰਕੇ ਬੈਠੇ ਸੀ, ਜਿਨ੍ਹਾਂ ਕਰਕੇ Guru gobind singh ji ਨੂੰ ਤਲਵਾਰ ਦੀ ਧਾਰ ਦੇ ਵਿੱਚੋਂ ਖਾਲਸਾ ਪੰਥ ਨੂੰ ਜਨਮ ਦੇਣਾ ਪਿਆ। ਜਦੋਂ Guru gobind singh ji ਦਾ ਗੁਰਗੱਦੀ ਕਾਲ ਸੀ, ਉਸ ਸਮੇਂ ਮੁਗਲਾਂ ਦਾ ਰਾਜ ਸੀ। ਦਿੱਲੀ ਦਾ ਬਾਦਸ਼ਾਹ ਸੀ ਔਰੰਗਜ਼ੇਬ, ਜਿਹੜਾ ਇੱਕ ਨੰਬਰ ਦਾ ਕੱਟੜਪੰਥੀ ਸੀ। ਉਹਦੇ ਸਿਰ ਤੇ ਧਰਮ ਦਾ ਜਨੂਨ ਹਮੇਸ਼ਾ ਸਵਾਰ ਰਹਿੰਦਾ ਸੀ। ਉਹ ਇੰਨਾ ਕੱਟੜਪੰਥੀ ਰਾਜਾ ਸੀ ਕਿ ਹਿੰਦੂ ਲੋਕਾਂ ਨੂੰ ਜ਼ਬਰਦਸਤੀ ਧਰਮ ਬਦਲਣ ਦੇ ਲਈ ਮਜਬੂਰ ਕਰਦਾ ਸੀ, ਉਹਨਾਂ ਤੇ ਅਤਿਆਚਾਰ ਕਰਦਾ ਸੀ। ਤਲਵਾਰ ਦੀ ਨੋਕ ਤੇ ਹਿੰਦੂਆਂ ਨੂੰ ਇਸਲਾਮ ਕਬੂਲ ਕਰਵਾਇਆ ਜਾ ਰਿਹਾ ਸੀ। ਜਿਹੜਾ ਇਸਲਾਮ ਕਬੂਲ ਕਰ ਲੈਂਦਾ ਸੀ, ਉਹਦੇ ਘਰ ਖਜ਼ਾਨਿਆਂ ਦੇ ਨਾਲ ਭਰੇ ਜਾਂਦੇ ਸੀ। ਜਿਹੜੇ ਇਸਲਾਮ ਕਬੂਲ ਨਹੀਂ ਕਰਦੇ ਸੀ, ਉਹਨਾਂ ਦੇ ਘਰਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਂਦਾ ਸੀ। ਪਰ Guru gobind singh ji ਕਿਸੇ ਧਰਮ ਦੇ ਖਿਲਾਫ ਨਹੀਂ ਸੀ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਸੀ, ਕਿਸੇ ਵੀ ਧਰਮ ਦੇ ਖਿਲਾਫ ਗੁਰੂ ਜੀ ਨਹੀਂ ਸੀ। ਪਰ Guru gobind singh ji ਜ਼ਬਰਦਸਤੀ ਧਰਮ ਨੂੰ ਕਬੂਲ ਕਰਵਾਉਣ ਦੇ ਲਈ ਹੋ ਰਹੇ ਅਤਿਆਚਾਰਾਂ ਦੇ ਖਿਲਾਫ ਸੀ। ਇਹਨਾਂ ਅਤਿਆਚਾਰਾਂ ਤੇ ਜ਼ੁਲਮਾਂ ਦੇ ਖਿਲਾਫ ਹੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਵੀ ਦਿੱਲੀ ਵਿਖੇ ਜਾ ਕੇ ਸ਼ਹੀਦੀ ਦੇਣੀ ਪਈ। ਪਰ ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਸਮੇਂ ਅਤਿਆਚਾਰ ਪੂਰੇ ਸਿਖਰਾਂ ਤੇ ਸੀ। ਕਿਸੇ ਦਾ ਧਰਮ, ਕਿਸੇ ਦੀ ਇੱਜ਼ਤ, ਕਿਸੇ ਦੀ ਜਾਇਦਾਦ ਜਾਂ ਧਨ ਦੌਲਤ ਕੋਈ ਵੀ ਸੁਰੱਖਿਅਤ ਨਹੀਂ ਸੀ। ਪਰ ਫਿਰ ਵੀ ਅਤਿਆਚਾਰਾਂ ਦੇ ਖਿਲਾਫ ਕੋਈ ਬੋਲਣ ਦਾ ਤੇ ਕੋਈ ਸਿਰ ਚੁੱਕ ਕੇ ਗੱਲ ਕਰਨ ਦਾ ਹੌਸਲਾ ਨਹੀਂ ਕਰਦਾ ਸੀ। ਇਹਨਾਂ ਅਤਿਆਚਾਰਾਂ ਤੇ ਸਮਾਜਿਕ ਬੁਰਾਈਆਂ ਦੇ ਖਿਲਾਫ ਸਭ ਤੋਂ ਪਹਿਲਾ ਕਦਮ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੁੱਕਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਹੋਈ ਗੱਦੀ ਤੇ ਹੀ ਅੱਜ ਬਿਰਾਜਮਾਨ ਸਨ Guru gobind singh ji, ਜਿਸ ਕਰਕੇ Guru gobind singh ji ਨੇ ਇਹਨਾਂ ਅਤਿਆਚਾਰਾਂ ਦੇ ਖਿਲਾਫ ਸਿੱਖ ਸੈਨਾ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਸੀ। Guru gobind singh ji ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਸਿੱਖਾਂ ਨੂੰ ਸੰਗਠਨ ਕਰਕੇ ਇੱਕ ਧਾਗੇ ਦੇ ਵਿੱਚ ਪਰੋਣੇ ਵਾਲਾ ਕੰਮ ਕੀਤਾ ਸੀ। ਗੁਰੂ ਸਾਹਿਬ ਨੇ ਸੈਨਾ ਦੇ ਵਿੱਚ ਉਹਨਾਂ ਲੋਕਾਂ ਨੂੰ ਭਰਤੀ ਕੀਤਾ ਜਿਹੜੇ ਗਰੀਬ ਲੋਕ ਸੀ, ਗੁਲਾਮੀ ਦੇ ਲਤਾੜੇ ਹੋਏ ਲੋਕ ਸੀ, ਜਿਨ੍ਹਾਂ ਨੂੰ ਲੋਕ, ਵੱਡੇ ਲੋਕ, ਉੱਚੀਆਂ ਜਾਤਾਂ ਦੇ ਲੋਕ ਆਪਣੇ ਪੈਰ ਦੀ ਨੋਕ ਸਮਝਦੇ ਸੀ, ਜਿਨ੍ਹਾਂ ਦੇ ਛੂਹੇ ਤੇ ਵੱਡੇ ਲੋਕ, ਉੱਚੀਆਂ ਜਾਤਾਂ ਵਾਲੇ ਲੋਕ ਆਪਣੇ ਆਪ ਨੂੰ ਅਛੂਤ ਸਮਝਣ ਲੱਗ ਜਾਂਦੇ ਸੀ। ਉਹਨਾਂ ਅਛੂਤ ਲੋਕਾਂ ਨੂੰ, ਉਹਨਾਂ ਦੱਬੇ ਕੁਚਲੇ ਹੋਏ ਲੋਕਾਂ ਨੂੰ Guru gobind singh ji ਨੇ ਜਾਗਰੂਕ ਕਰਕੇ ਉਹਨਾਂ ਦੀ ਵੈਲਿਊ ਉਹਨਾਂ ਨੂੰ ਰਿਅਲਾਈਜ਼ ਕਰਾ ਕੇ ਆਪਣੀ ਸੈਨਾ ਦੇ ਵਿੱਚ ਭਰਤੀ ਕੀਤਾ। ਉਹਨਾਂ ਨੂੰ ਅਸਲੀ ਜਗ੍ਹਾ ਦਿਖਾਈ, ਸੈਨਾ ਦੇ ਵਿੱਚ ਬਰਾਬਰੀ ਦੇ ਹੱਕ ਦਿੱਤੇ। ਕੋਈ ਊਚ ਨੀਚ ਨਹੀਂ, ਕੋਈ ਉੱਪਰ ਨਹੀਂ, ਕੋਈ ਥੱਲੇ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਾਰੇ ਇੱਕ ਬਰਾਬਰ ਸੀ। ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਤੇ ਹੋਰ ਨਾ ਮੁਰਾਦ ਬਿਮਾਰੀਆਂ ਜੋ ਸਮਾਜ ਦੇ ਵਿੱਚ ਘਰ ਕਰਕੇ ਬੈਠੀਆਂ ਸੀ, ਉਹਨਾਂ ਦੇ ਖਿਲਾਫ ਵਿਰੋਧ ਕੀਤਾ ਸੀ। ਪਰ ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਲੰਗਰ ਪ੍ਰਥਾ ਚਲਾਈ। ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਹੋਈ ਲੰਗਰ ਪ੍ਰਥਾ ਨੂੰ ਨਿਰੰਤਰ ਚਲਾਇਆ ਤੇ ਪੰਗਤ ਤੇ ਸੰਗਤ ਦੀ ਪ੍ਰਥਾ ਚਲਾਈ ਕਿ ਜਿਹੜਾ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਏਗਾ, ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕੇਗਾ ਤੇ ਫਿਰ ਸੰਗਤ ਦੇ ਵਿੱਚ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕਰੇਗਾ। ਉਸ ਸਮੇਂ ਸੀ ਰਾਜਾ ਅਕਬਰ, ਜਿਹੜਾ ਗੁਰੂ ਸਾਹਿਬ ਨੂੰ ਮਿਲਣ ਆਇਆ, ਤਾਂ ਗੁਰੂ ਸਾਹਿਬ ਨੂੰ ਮਿਲਣ ਤੋਂ ਪਹਿਲਾਂ ਰਾਜਾ ਅਕਬਰ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਿਆ ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੂੰ ਜਾ ਕੇ ਦਰਸ਼ਨ ਕੀਤੇ ਸੀ। ਗੁਰੂ ਸਾਹਿਬ ਦੀ ਇਸ ਪਰੰਪਰਾ ਨੂੰ ਦੇਖਦੇ ਹੋਏ ਗੁਰੂ ਜੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹਨਾਂ ਦੀ ਬੇਟੀ ਦੇ ਵਿਆਹ ਦੇ ਵਿੱਚ ਜਾਇਦਾਦ ਭੇਟ ਕਰ ਦਿੱਤੀ ਸੀ। ਗੁਰੂ ਸਾਹਿਬ ਦੀ ਚਲਾਈ ਹੋਈ ਲੰਗਰ ਪ੍ਰਥਾ ਤੇ ਪੰਗਤ ਤੇ ਸੰਗਤ ਦੀ ਪ੍ਰਥਾ ਨੇ ਜਾਤੀਵਾਦ ਤੇ ਇੱਕ ਭਾਰੀ ਸੱਟ ਮਾਰੀ ਸੀ, ਪਰ ਹਜੇ ਵੀ ਇਹ ਜਾਤੀ ਪਾਤ ਸ਼ੂਦਰਾਂ ਤੇ ਉੱਚੀਆਂ ਜਾਤਾਂ ਵਿਚਾਲੇ ਇੱਕ ਭਾਰੀ ਕੰਧ ਬਣ ਕੇ ਖੜੀ ਹੋਈ ਸੀ। ਜਦੋਂ ਤੱਕ Guru gobind singh ji ਦਾ ਸਮਾਂ ਕਾਲ ਆਉਂਦਾ ਹੈ, ਉਦੋਂ ਤੱਕ ਇਹ ਇੱਕ ਭਿਆਨਕ ਰੂਪ ਲੈ ਚੁੱਕੀ ਸੀ, ਵੱਡਾ ਰੂਪ ਬਣ ਗਿਆ ਹੋਇਆ ਸੀ ਇਹਦਾ। ਊਚ ਨੀਚ ਤੇ ਛੋਟੇ ਵੱਡੇ ਦੇ ਭਾਵ ਦੇ ਨਾਲ ਜਿਹੜੇ ਹਿੰਦੂ ਲੋਕ ਸੀਗੇ, ਉਹ ਦਿਨ ਪਰ ਦਿਨ ਦਿਨ ਪਰ ਦਿਨ ਦਬਦੇ ਜਾ ਰਹੇ ਸੀ। ਇਸ ਜਾਤ ਪਾਤ ਦੀ ਇਹ ਭਾਰੀ ਕੰਧ ਨੂੰ ਢਾਹੁਣ ਦੇ ਲਈ ਇੱਕ ਕ੍ਰਾਂਤੀਕਾਰੀ ਕਦਮ ਦੀ ਜ਼ਰੂਰਤ ਸੀ, ਜਿਸ ਨੂੰ Guru gobind singh ji ਨੇ khalsa panth ਦੀ ਸਥਾਪਨਾ ਕਰਕੇ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਸੀ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਦੁੱਖ ਲੱਗਦਾ ਹੈ ਜਦੋਂ ਅਸੀਂ ਇਹ ਸੁਣਦੇ ਹਾਂ ਕਿ ਇੱਕ ਪਿੰਡ ਦੇ ਵਿੱਚ ਜਾਤਾਂ ਦੇ ਆਧਾਰ ਤੇ ਕਈ ਕਈ ਗੁਰਦੁਆਰੇ ਬਣੇ ਹੋਏ ਨੇ। ਕਈ ਪਿੰਡਾਂ ਦੇ ਵਿੱਚ ਦੋ ਦੋ ਗੁਰਦੁਆਰੇ ਨੇ, ਕਈਆਂ ਦੇ ਵਿੱਚ ਤਿੰਨ ਤਿੰਨ ਗੁਰਦੁਆਰੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਪਿੰਡ ਵੀ ਹੈ ਜਿੱਥੇ ਪੰਦਰਾਂ ਤੋਂ ਲੈ ਕੇ ਅਠਾਰਾਂ ਅਠਾਰਾਂ ਗੁਰਦੁਆਰੇ ਨੇ। ਗੁਰੂ ਸਾਹਿਬ ਨੇ khalsa panth ਦੀ ਸਥਾਪਨਾ ਕੀਤੀ ਸੀ ਸਾਰਿਆਂ ਨੂੰ ਬਰਾਬਰ ਦੇ ਹੱਕ ਦੇਣ ਦੇ, ਪਰ ਅੱਜ ਅਸੀਂ ਜਾਤਾਂ ਦੇ ਵਿੱਚ ਉਲਝ ਕੇ, ਜਾਤ ਪਾਤ ਦੇ ਵਿੱਚ ਉਲਝ ਕੇ ਕਈ ਕਈ ਗੁਰਦੁਆਰੇ ਉਸਾਰ ਕੇ ਬੈਠੇ ਹਾਂ। ਕੀ ਇਹ ਸਹੀ ਹੈ? ਜੇ ਇਹ ਸਹੀ ਹੈ ਤਾਂ ਫਿਰ ਜੋ ਗੁਰੂ ਸਾਹਿਬ ਨੇ ਕੀਤਾ ਉਹ ਕੀ ਸੀ? ਜੇ ਅਸੀਂ ਗੁਰੂ ਗੁਰੂ ਸਾਹਿਬ ਦੇ ਲੜ ਲੱਗ ਕੇ ਗੁਰੂ ਸਾਹਿਬ ਦੇ ਰਾਹਾਂ ਤੇ ਚੱਲਦੇ ਹਾਂ, ਫਿਰ ਕਈ ਕਈ ਗੁਰਦੁਆਰੇ ਕਿਉਂ ਉਸਾਰੇ ਜਾਂਦੇ ਆ? ਚਲੋ ਹੁਣ ਆਪਾਂ ਆਉਂਦੇ ਆ ਵਾਪਸ ਉਸ ਟੌਪਿਕ ਤੇ। khalsa panth di sajna Guru Sahib ਨੇ ਕੀਤੀ ਸੀ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਗੁਰੂ ਸਾਹਿਬ ਨੇ ਬਾਈ ਸਾਲਾਂ ਦੀ ਉਮਰ ਦੇ ਵਿੱਚ ਸੋਲਾਂ ਸੌ ਛਿਆਸੀ ਈਸਵੀ ਨੂੰ ਪਹਿਲੀ ਜੰਗ ਲੜੀ, ਭੰਗਾਣੀ ਦੀ ਜੰਗ, ਜਿਹੜੀ ਪਹਾੜੀ ਰਾਜਿਆਂ ਦੇ ਵਿਰੁੱਧ ਸੀ, ਜਿਸ ਦੇ ਵਿੱਚ ਪਹਾੜੀ ਰਾਜਿਆਂ ਨੂੰ ਮੁੱਦੇ ਮੂੰਹ ਦੀ ਹਾਰ ਵੀ ਹੋਈ ਤੇ ਗੁਰੂ ਸਾਹਿਬ ਨੇ ਪਹਿਲੀ ਜ਼ਿੰਦਗੀ ਦੀ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਪਹਾੜੀ ਰਾਜਿਆਂ ਨੂੰ ਆਪਣੀ ਔਕਾਤ ਪਤਾ ਲੱਗ ਗਈ ਸੀ ਕਿ ਸਾਡੀ ਔਕਾਤ ਕੀ ਹੈ ਤੇ Guru gobind singh ji ਕਿਸ ਲੈਵਲ ਤੇ ਹੈ। Guru gobind singh ji ਦਾ ਮੁਕਾਬਲਾ ਕਰਨਾ ਉਹਨਾਂ ਦੇ ਵੱਸ ਦਾ ਨਹੀਂ ਹੈ, ਉਹ ਛੇਤੀ ਸਮਝ ਗਏ, ਜਿਸ ਕਰਕੇ ਉਹਨਾਂ ਨੇ ਥੋੜੇ ਸਮੇਂ ਵਿੱਚ ਹੀ ਗੁਰੂ ਸਾਹਿਬ ਦੇ ਨਾਲ ਹੱਥ ਮਿਲਾ ਲਿਆ, ਉਹਨਾਂ ਦੇ ਨਾਲ ਮਿੱਤਰਤਾ ਵਾਲੇ ਸੰਬੰਧ ਬਣਾ ਲਏ, ਜਾ ਕੇ ਉਹਨਾਂ ਦੇ ਨਾਲ ਮਿਲ ਗਏ। ਜਿਸ ਤੋਂ ਬਾਅਦ ਦੂਜੀ ਜੰਗ ਗੁਰੂ ਸਾਹਿਬ ਦੀ ਜ਼ਿੰਦਗੀ ਦੀ ਦੂਜੀ ਜੰਗ ਹੁੰਦੀ ਹੈ ਨਦੌਣ ਦੀ ਜੰਗ, ਜਿਹੜੀ ਕਿ ਮੁਗਲ ਸਰਕਾਰ ਦੇ ਅਤਿਆਚਾਰਾਂ ਦੇ ਖਿਲਾਫ ਮੁਗਲ ਸਰਕਾਰ ਦੇ ਨਾਲ ਲੜੀ ਗਈ। Guru gobind singh ji ਦੇ ਪਹਾੜੀ ਰਾਜਿਆਂ ਨੇ ਮਿਲ ਕੇ ਜੰਗ ਲੜੀ ਤੇ ਮੁਗਲਾਂ ਨੂੰ ਮੁੱਧੇ ਮੂੰਹ ਦੀ ਹਾਰ ਦਿੱਤੀ ਤੇ Guru gobind singh ji ਦੀ ਹੁੰਦੀ ਹੈ ਜ਼ਿੰਦਗੀ ਦੀ ਦੂਜੀ ਜਿੱਤ ਨਦੌਣ ਦੀ ਜੰਗ ਦੇ ਵਿੱਚ। ਪਰ ਨਦੌਣ ਦੀ ਲੜਾਈ ਦੇ ਵਿੱਚ ਗੁਰੂ ਸਾਹਿਬ ਇੰਨਾ ਸਮਝ ਗਏ ਕਿ ਪਹਾੜੀ ਰਾਜਿਆਂ ਦੇ ਉੱਤੇ ਬਹੁਤਾ ਵਿਸ਼ਵਾਸ ਕਰਨਾ ਵੀ ਸਹੀ ਗੱਲ ਨਹੀਂ ਹੈ। ਇਹ ਵੀ ਗੱਲ ਥੋੜੇ ਸਮੇਂ ਦੇ ਵਿੱਚ ਸਹੀ ਨਿਕਲੀ। ਜਦੋਂ ਮੁਗਲਾਂ ਨੇ ਦੇਖਿਆ ਕਿ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਦੇ ਨਾਲ ਮਿਲੇ ਹੋਏ ਤੇ ਸਾਡੇ ਖਿਲਾਫ ਜੰਗ ਲੜ ਰਹੇ ਆ, ਮੁਗਲ ਸਰਕਾਰ ਦੇ ਇੱਕ ਦਬਕੇ ਨਾਲ ਹੀ ਪਹਾੜੀ ਰਾਜੇ ਗੁਰੂ ਸਾਹਿਬ ਦਾ ਸਾਥ ਛੱਡ ਗਏ ਸੀ, ਜਾ ਕੇ ਮੁਗਲਾਂ ਦੇ ਨਾਲ ਮਿਲ ਗਏ। ਗੁਰੂ ਸਾਹਿਬ ਦੀਆਂ ਸਾਰੀਆਂ ਖਬਰਾਂ ਜਾ ਕੇ ਮੁਗਲਾਂ ਨੂੰ ਦੇ ਦਿੰਦੇ ਸੀ। ਪਹਾੜੀ ਰਾਜਿਆਂ ਦੇ ਸਾਥ ਛੱਡਣ ਕਰਕੇ ਹੀ ਮੁਗਲ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਆਸਾਨੀ ਨਾਲ ਘੇਰਾ ਪਾ ਗਏ। ਜੇ ਪਹਾੜੀ ਰਾਜੇ Guru gobind singh ji ਨਾਲ ਖੜੇ ਹੁੰਦੇ, ਉਹਨਾਂ ਦੀ ਜ਼ਰੂਰਤ ਨਹੀਂ ਸੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾ ਜਾਂਦੇ ਤੇ ਨਾ ਹੀ ਗੁਰੂ ਸਾਹਿਬ ਨੂੰ ਕਿਲਾ ਛੱਡਣਾ ਪੈਂਦਾ। ਜਦੋਂ ਪਹਾੜੀ ਰਾਜੇ Guru gobind singh ji ਦਾ ਸਾਥ ਛੱਡ ਗਏ ਤਾਂ Guru gobind singh ji ਨੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕੀਤਾ ਤੇ ਸੰਤ ਸਿਪਾਹੀਆਂ ਦਾ ਇੱਕ ਦਲ ਤਿਆਰ ਕਰਨ ਬਾਰੇ ਸੋਚਿਆ। ਜੇ ਉਸ ਸਮੇਂ ਅਸੀਂ ਸਿੱਖ ਧਰਮ ਦੀਆਂ ਅੰਦਰੂਨੀ ਹਾਲਾਤਾਂ ਦੀ ਗੱਲ ਕਰੀਏ ਤਾਂ ਉਹ ਵੀ ਕੁਝ ਜ਼ਿਆਦਾ ਠੀਕ ਨਹੀਂ ਸੀ, ਕਿਉਂਕਿ ਧੀਰ ਮਲੀਏ ਤੇ ਰਾਮ ਰਈਏ ਵਰਗੇ ਲੋਕ ਸਿੱਖਾਂ ਦੇ ਕੱਟੜ ਵੈਰੀ ਬਣ ਗਏ ਸੀ। ਹੁਣ ਇਹ ਧੀਰ ਮਲੀਆ ਕੌਣ ਸੀ? ਧੀਰ ਮਲੀਆ ਸੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਵੱਡਾ ਪੁੱਤਰ, ਜਿਹੜਾ ਕਿ ਗੱਦੀ ਨਾ ਮਿਲਣ ਕਰਕੇ ਸਿੱਖਾਂ ਦਾ ਵੈਰੀ ਬਣ ਗਿਆ ਸੀ। ਹੁਣ ਇਹ ਰਾਮ ਰਈਆ ਕੌਣ ਸੀ? ਰਾਮ ਰਈਆ ਸੀ ਗੁਰੂ ਰਾਮ ਰਾਏ ਜੀ ਦਾ ਪੁੱਤਰ। ਇਹ ਧੀਰ ਮਲੀਆ ਤੇ ਰਾਮ ਰਈਆ ਉਹੀ ਸੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਇੰਨਾ ਤੰਗ ਕੀਤਾ ਕਿ ਉਹਨਾਂ ਨੂੰ ਸਿੱਖੀ ਪ੍ਰਚਾਰ ਦੇ ਲਈ, ਧਰਮ ਪ੍ਰਚਾਰ ਦੇ ਲਈ ਭਾਰਤ ਦੇ ਦੌਰਾ ਕਰਨਾ ਪਿਆ। ਯਾਤਰਾ ਦੇ ਦੌਰਾਨ ਹੀ Guru gobind singh ji ਦਾ ਜਨਮ ਹੁੰਦਾ ਹੈ ਪਟਨਾ ਸਾਹਿਬ ਵਿਖੇ। Guru gobind singh ji ਦੀ khalsa panth ਦੀ ਸਥਾਪਨਾ ਦਾ ਇੱਕ ਵੱਡਾ ਕਾਰਨ ਹੋਰ ਮੰਨਿਆ ਜਾਂਦਾ ਹੈ ਮਸੰਦ ਪ੍ਰਥਾ। ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੇ ਵਿੱਚ ਇਹ ਮਸੰਦ ਪ੍ਰਥਾ ਨੇ ਸਿੱਖੀ ਪ੍ਰਚਾਰ ਦੇ ਲਈ ਬਹੁਤ ਵੱਡਾ ਹਿੱਸਾ ਪਾਇਆ। ਇਹਨਾਂ ਮਸੰਦਾਂ ਦਾ ਕੰਮ ਕੀ ਹੁੰਦਾ ਸੀ? ਸਿੱਖੀ ਦਾ ਪ੍ਰਚਾਰ ਕਰਨਾ ਤੇ ਸਿੱਖਾਂ ਤੋਂ ਦਸਵੰਧ ਇਕੱਠਾ ਕਰਨਾ, ਉਹਨਾਂ ਤੋਂ ਦਿੱਤੀਆਂ ਹੋਈਆਂ ਭੇਟਾਂ ਨੂੰ ਇਕੱਠਾ ਕਰਕੇ ਦੀਵਾਲੀ ਨੂੰ ਜਾਂ ਵਿਸਾਖੀ ਦੇ ਮੌਕੇ ਜਾ ਕੇ ਗੁਰੂ ਸਾਹਿਬ ਤੱਕ ਪੁੱਜਦਾ ਕਰਨਾ। ਜਦੋਂ ਤੱਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਟਾਈਮ ਰਿਹਾ, ਉਦੋਂ ਤੱਕ ਇਹ ਮਸੰਦ ਵੀ ਠੀਕ ਰਹੇ। ਉਸ ਤੋਂ ਬਾਅਦ ਇਹ ਮਸੰਦ ਚੱਲ ਪਏ ਉਲਟੇ ਰਾਹਾਂ ਤੇ। ਜਿੰਨਾ ਵੀ ਇਹਨਾਂ ਕੋਲ ਦਸਵੰਧ ਇਕੱਠਾ ਹੁੰਦਾ ਔਰ ਜੋ ਵੀ ਸਿੱਖ ਸੰਗਤਾਂ ਭੇਟਾਂ ਦਿੰਦੀਆਂ, ਉਹਦੀਆਂ ਇਹ ਦੁਰਵਰਤੋਂ ਕਰਨ ਲੱਗ ਪਏ। ਗੁਰੂ ਹਰਗੋਬਿੰਦ ਸਿੰਘ ਜੀ ਤੱਕ ਇਹਨਾਂ ਦੀ ਮਨਮਾਨੀ ਨਹੀਂ ਚੱਲੀ, ਕਿਉਂਕਿ ਸਿੰਘ ਜੀ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕਰਕੇ ਇੱਕ ਸ਼ਕਤੀਸ਼ਾਲੀ ਬਣ ਗਏ ਸੀ, ਜਿਨ੍ਹਾਂ ਤੋਂ ਇਹ ਡਰਦੇ ਹੁੰਦੇ ਸੀ। ਉਹਨਾਂ ਸਾਹਮਣੇ ਇਹਨਾਂ ਦੀ ਨਹੀਂ ਚੱਲਦੀ ਸੀ। ਗੁਰੂ ਹਰਗੋਬਿੰਦ ਸਿੰਘ ਜੀ ਦੀ ਨਜ਼ਰ ਇਹਨਾਂ ਤੇ ਰਹਿੰਦੀ ਸੀ ਕਿ ਇਹ ਕੀ ਕਰਦੇ ਆ, ਕੀ ਨਹੀਂ ਕਰਦੇ ਆ, ਜਿਸ ਕਰਕੇ ਇਹਨਾਂ ਦੀ ਮਨਮਾਨੀ ਬਹੁਤੀ ਨਹੀਂ ਚੱਲੀ। ਪਰ ਜਦੋਂ ਹਰਗੋਬਿੰਦ ਸਿੰਘ ਜੀ ਦਾ ਸਮਾਂ ਨਿਕਲ ਗਿਆ ਤਾਂ ਇਹਨਾਂ ਦੇ ਰਾਸਤੇ ਵੀ ਉਲਟੇ ਹੋ ਗਏ। ਇਹ ਮਸੰਦ ਇੰਨੇ ਹੰਕਾਰੀ ਹੋ ਗਏ ਸੀ, ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੱਦੀ ਦਾ ਵਾਰਸ ਬਣਾਇਆ ਗਿਆ ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਦੇ ਵਿੱਚ ਸੀ। ਬਾਬਾ ਬਕਾਲਾ ਤੋਂ ਬਾਅਦ ਗੁਰੂ ਬਣਨ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਜਦੋਂ ਅੰਮ੍ਰਿਤਸਰ ਜਾਂਦੇ ਆ, ਅੰਮ੍ਰਿਤਸਰ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ, ਤਾਂ ਇਹਨਾਂ ਮਸੰਦਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਦੇਖ ਕੇ ਦਰਬਾਰ ਸਾਹਿਬ ਦੇ ਦਰਵਾਜ਼ੇ ਤੱਕ ਬੰਦ ਕਰ ਲਏ ਸੀ, ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ। ਉਹ ਕਹਿੰਦੇ ਸੀ ਅਸੀਂ ਤੁਹਾਨੂੰ ਨਹੀਂ ਜਾਣਦੇ, ਅਸੀਂ ਤੁਹਾਨੂੰ ਆਪਣਾ ਗੁਰੂ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਮਸੰਦ ਜੋ ਹੈਗੇ ਇਹਨਾਂ ਵਿੱਚੋਂ ਹੀ ਕੋਈ ਗੁਰੂ ਚੁਣਿਆ ਜਾਵੇਗਾ, ਅਸੀਂ ਤੁਹਾਨੂੰ ਗੁਰੂ ਨਹੀਂ ਮੰਨਦੇ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਅੰਮ੍ਰਿਤਸਰ ਛੱਡ ਕੇ ਆਉਣਾ ਪੈਂਦਾ ਕੀਰਤਪੁਰ ਸਾਹਿਬ ਦੇ ਵਿੱਚ। ਕੀਰਤਪੁਰ ਸਾਹਿਬ ਦੇ ਵਿੱਚ ਉਹਨਾਂ ਦੇ ਭਤੀਜੇ ਸੀ ਧੀਰ ਮਲੀਆ ਤੇ ਰਾਮ ਰਈਆ, ਜਿਨ੍ਹਾਂ ਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਟਿਕਣ ਨਹੀਂ ਦਿੱਤਾ। ਗੁਰੂ ਸਾਹਿਬ ਨੇ ਰਾਜਾ ਬਿਲਾਸਪੁਰ ਤੋਂ ਮੁੱਲ ਜ਼ਮੀਨ ਖਰੀਦੀ ਮੱਖੋਵਾਲ ਦੀ। ਮੱਖੋਵਾਲ ਦੀ ਜ਼ਮੀਨ ਖਰੀਦ ਕੇ ਉੱਥੇ ਵਸਾਇਆ ਅਨੰਦਪੁਰ ਸ਼ਹਿਰ। ਅਨੰਦਪੁਰ ਮਤਲਬ ਆਨੰਦ ਦੀ ਜਗ੍ਹਾ। ਪਰ ਗੁਰੂ ਸਾਹਿਬ ਨੂੰ ਉੱਥੇ ਵੀ ਟਿਕਣ ਨਹੀਂ ਦਿੱਤਾ ਗਿਆ, ਤਾਂ ਗੁਰੂ ਸਾਹਿਬ ਨੂੰ ਭਾਰਤ ਦੇ ਹੋਰ ਰਾਜਾਂ ਦੇ ਵਿੱਚ ਯਾਤਰਾ ਕਰਨੀ ਪਈ। khalsa panth di sajna ਕਰਕੇ ਮਸੰਦ ਪ੍ਰਥਾ ਨੂੰ Guru gobind singh ji ਨੇ ਜੜ੍ਹ ਤੋਂ ਖਤਮ ਕਰ ਦਿੱਤਾ ਸੀ ਤੇ ਕੁਝ ਮਸੰਦਾਂ ਨੂੰ ਤਾਂ ਸਜ਼ਾ ਵੀ ਦਿੱਤੀ ਗਈ ਸੀ ਜਿਹੜੇ ਕੁਝ ਜ਼ਿਆਦਾ ਬਾਗੀ ਹੋ ਗਏ ਸੀ। Guru gobind singh ji ਤੋਂ ਪਹਿਲਾਂ ਸਾਰੇ ਗੁਰੂ ਸਾਹਿਬਾਨਾਂ ਨੇ ਸਮਾਜਿਕ ਤੇ ਧਾਰਮਿਕ ਸੁਧਾਰਾਂ ਦੇ ਖੇਤਰ ਦੇ ਵਿੱਚ ਬਹੁਤ ਕੁਝ ਪ੍ਰਾਪਤੀਆਂ ਹਾਸਲ ਕੀਤੀਆਂ। ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਲੰਗਰ ਪ੍ਰਥਾ ਚਲਾਈ। ਗੁਰੂ ਅੰਗਦ ਦੇਵ ਜੀ ਨੇ ਲੰਗਰ ਪ੍ਰਥਾ ਨੂੰ ਅੱਗੇ ਹੋਰ ਵਧਾਉਣ ਦੇ ਲਈ ਪੰਗਤ ਤੇ ਸੰਗਤ ਦੀ ਪ੍ਰਥਾ ਚਲਾਈ। ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਚੱਕ ਰਾਮਦਾਸ ਸ਼ਹਿਰ ਵਸਾਇਆ ਤੇ ਉੱਥੇ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਵਾਇਆ ਮੁਸਲਮਾਨ ਸਾਈਂ ਮੀਆਂ ਮੀਰ ਤੋਂ, ਜਿਸ ਦਾ ਸੰਪੂਰਨ ਕਾਰਜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਝੂਠੇ ਇਲਜ਼ਾਮਾਂ ਦੇ ਵਿੱਚ ਫਸਾ ਕੇ ਜੁਰਮਾਨਾ ਨਾ ਦੇਣ ਦੀ ਸੂਰਤ ਦੇ ਵਿੱਚ ਸ਼ਹੀਦ ਵੀ ਕੀਤਾ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਉਂਦੇ ਆ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਸ਼ਸਤਰਬੰਦ ਹੋਣ ਦੀ ਪ੍ਰੇਰਨਾ ਦਿੱਤੀ ਸੀ। ਗੁਰੂ ਹਰਗੋਬਿੰਦ ਸਿੰਘ ਜੀ ਨੇ ਦੋ ਮੀਰੀ ਤੇ ਪੀਰੀ ਨਾਂ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਸ਼ਸਤਰਬੰਦ ਹੋਏ ਤੇ ਨਾਲ ਸੈਨਾ ਵੀ ਸੰਗਠਿਤ ਕੀਤੀ। ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਕਸ਼ਮੀਰੀ ਪੰਡਤਾਂ ਦੀ ਫਰਿਆਦ ਤੇ ਆਪਣੇ ਨੌ ਸਾਲ ਦੇ ਬੱਚੇ ਗੋਬਿੰਦ ਰਾਏ ਦੇ ਕਹਿਣ ਤੇ ਦਿੱਲੀ ਵਿਖੇ ਆਪਣਾ ਸ਼ੀਸ਼ ਧੜ ਤੋਂ ਅਲੱਗ ਕਰਾ ਕੇ ਸ਼ਹੀਦੀ ਦਿੱਤੀ। ਇਸ ਤੋਂ ਬਾਅਦ ਆਉਂਦਾ ਹੈ ਸ਼੍ਰੀ Guru gobind singh ji ਦਾ ਸਮਾਂ, ਜਿਨ੍ਹਾਂ ਨੇ ਬਿਲਕੁਲ ਹੀ ਅਲੱਗ ਰਾਹ ਚੁਣਿਆ, ਕਿਉਂਕਿ ਪਹਿਲੇ ਗੁਰੂ ਸਾਹਿਬਾਨਾਂ ਦੇ ਵਿੱਚ ਸ਼ਹੀਦੀਆਂ ਵੀ ਹੋ ਚੁੱਕੀਆਂ ਸੀ, ਸ਼ਾਂਤਮਈ ਢੰਗ ਦੇ ਨਾਲ ਗੁਰਗੱਦੀ ਵੀ ਚਲਾਈ ਗਈ ਸੀ, ਪਰ ਅਤਿਆਚਾਰ ਦਿਨ ਤੋਂ ਦਿਨ ਵੱਧਦੇ ਜਾ ਰਹੇ ਸੀ, ਜਿਸ ਕਰਕੇ Guru gobind singh ji ਨੇ ਇੱਕ ਅਲੱਗ ਰਾਜ ਸਥਾਪਿਤ ਕਰਨ ਦਾ ਫੈਸਲਾ ਕੀਤਾ ਤੇ ਤੇਰਾਂ ਅਪ੍ਰੈਲ ਉੱਨੀ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ khalsa panth di sajna ਕੀਤੀ ਗਈ। ਪੰਜ ਸਿਰਾਂ ਦੀ ਮੰਗ ਕਰਕੇ ਤਲਵਾਰ ਦੀ ਧਾਰ ਦੇ ਵਿੱਚੋਂ ਖਾਲਸਾ ਪੰਥ ਸਜਾਇਆ ਗਿਆ। ਖਾਲਸਾ ਪੰਥ ਦੀ ਸਾਜਨਾ ਦੇ ਕਾਰਨਾਂ ਦਾ ਪਿੱਛੇ ਦਾ ਇਤਿਹਾਸ ਤੁਹਾਨੂੰ ਕਿਵੇਂ ਦਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਤੁਸੀਂ ਇਹ ਵੀਡੀਓ ਕਿਹੜੇ ਸ਼ਹਿਰ, ਕਿਹੜੇ ਪਿੰਡ, ਕਿਹੜੇ ਦੇਸ਼ ਵਿੱਚ ਬੈਠ ਕੇ ਦੇਖ ਰਹੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਸਕਦੇ ਹੋ। ਜੇਕਰ ਇਹ ਵੀਡੀਓ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਜੇ Facebook ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰਨਾ, ਤਾਂ ਜੋ ਇਤਿਹਾਸ ਦੀਆਂ ਹੋਰ ਵੀਡੀਓ ਅਸੀਂ ਤੁਹਾਡੇ ਤੱਕ ਪੁੱਜਦੀਆਂ ਕਰ ਸਕੀਏ। ਸਤਿ ਸ਼੍ਰੀ ਅਕਾਲ।